ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਾਰੀਆਂ ਭੈਣਾਂ ਦਾ ਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ ਆ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦਾ ਹੀ ਆ, ਕਿਉਂਕਿ ਜ਼ਿਆਦਾ ਖੁਸ਼ ਭੈਣਾਂ ਲੇਡੀ ਸੂਟਾਂ ਦੀ ਵੀਡੀਓ ਵੇਖ ਕੇ ਹੁੰਦੀਆਂ। ਤਾਂ ਕਰਕੇ ਮੇਰੇ ਕੋਲ ਜਿੰਨੇ ਵੀ ਲੇਡੀ ਸੂਟ ਆਉਂਦੇ ਹੈਗੇ, ਆਪਾਂ ਨਾਲ ਨਾਲ ਮੇਰੀ ਇਹੀ ਕੋਸ਼ਿਸ਼ ਹੁੰਦੀ ਵੀ ਹਰ ਇੱਕ ਸੂਟ ਦੀ ਵੀਡੀਓ ਪਾਈ ਜਾਵੇ, ਕਿਉਂਕਿ ਕਿਸੇ ਦਾ ਆਪਣਾ ਕਿੰਨਾ ਆਉਂਦਾ, ਕੋਈ ਕੱਪੜਾ ਘੱਟ ਆਉਂਦਾ, ਕੋਈ ਵੱਧ ਆਉਂਦਾ। ਤਾਂ ਕਰਕੇ ਮੈਂ ਨਾਲ ਦੀ ਨਾਲ ਫਿਰ ਉਸ ਦੀ ਵੀਡੀਓ ਬਣਾ ਕੇ ਅਪਲੋਡ ਕਰਦਾ ਰਹਿੰਦਾ। ਤੇ ਕਈ ਭੈਣਾਂ ਦਾ ਮੇਰੇ ਤੋਂ ਦਿਨੇ ਫੋਨ ਨਹੀਂ ਚੱਕਿਆ ਜਾਂਦਾ, ਉਹ ਕਿਰਪਾ ਕਰਕੇ ਉਹਨਾਂ ਭੈਣਾਂ ਨੇ ਗੁੱਸਾ ਨਹੀਂ ਕਰਨਾ। ਬਾਕੀ ਤੁਸੀਂ ਕੋਸ਼ਿਸ਼ ਕਰਿਆ ਕਰੋ, ਸ਼ਾਮ ਨੂੰ ਮੈਂ 8 ਵਜੇ ਦੁਕਾਨ ਬਣਾਉਣਾ, 8:30 ਵਜੇ ਜਾਂਦੇ ਰੋਟੀ ਤੋਂ ਹਨਾ ਖਾਂਦਿਆਂ ਖੁੰਦਿਆਂ ਨੂੰ, ਤਾਂ ਕੋਸ਼ਿਸ਼ ਕਰਿਆ ਕਰੋ 8:30 ਤੋਂ ਬਾਅਦ ਫੋਨ ਲਾਉਣ ਦੀ। ਦਿਨੇ ਭਾਵੇਂ ਤੁਸੀਂ ਜਿਹੜੀਆਂ ਭੈਣਾਂ ਕੋਲੇ ਮੇਰਾ ਨੰਬਰ ਹੈਗਾ, ਉਹ WhatsApp ਤੇ ਬੋਲ ਬੋਲ ਕੇ ਭੇਜ ਦਿਆ ਕਰੋ। ਫਿਰ ਜਦੋਂ ਵੀ ਮੈਂ ਟਾਈਮ ਵਿੱਚ ਦੀ ਫ੍ਰੀ ਹੁੰਦਾ ਗਾ, ਉਦੋਂ ਫਿਰ ਮੈਂ ਸੁਣ ਕੇ ਉਹ ਚੀਜ਼ ਨੂੰ ਥੋੜ੍ਹਾ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਤੇ ਬਾਕੀ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਚੈਨਲ ਤੇ ਆ ਜਾਂ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਤੇ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਮੈਨੂੰ ਸੁਣਦੀਆਂ, ਉਹਨਾਂ ਵਾਸਤੇ ਇਹ ਆ ਵੀ ਉੱਥੇ ਮੇਰੀ ਭੈਣ ਹੈਗੀ ਆ, ਜੇ ਕਿਸੇ ਨੇ ਕੱਪੜੇ ਆਪਦੇ ਸਿਲਾਈ ਕਰਾਉਣੇ ਆ ਤਾਂ ਉਹ ਮੇਰੇ ਤੋਂ ਐਡਰੈਸ ਲੈ ਕੇ ਉਹ ਕੈਨੇਡਾ ਦੇ ਵਿੱਚ ਵੀ ਸਿਲਾਈ ਕਰਾ ਸਕਦੇ ਹੋ। ਤੁਹਾਨੂੰ ਇੱਥੇ ਇੰਡੀਆ ਦੇ ਵਿੱਚ ਆਰਡਰ ਦੇਣ ਦੀ ਕੋਈ ਲੋੜ ਨਹੀਂ। ਦੁਬਾਰੇ ਫਿਰ ਮੈਂ ਤੁਹਾਨੂੰ ਦੱਸ ਦਿਆਂ ਇੱਕ ਵਾਰੀ ਵੀ ਕੈਨੇਡਾ ਦੇ ਵਿੱਚ ਮੇਰੀ ਸਿਸਟਰ ਹੈਗੀ ਆ, ਜਿਹਨੂੰ ਆਪਾਂ ਭੈਣ ਕਹਿੰਦੇ ਤੁਸੀਂ, ਤਾਂ ਉੱਥੋਂ ਜਿਸ ਵੀ ਭੈਣ ਨੇ ਕੱਪੜੇ ਸਮਾਉਣੇ ਆ, ਇੰਡੀਆ ਆਰਡਰ ਦੇਣ ਦੀ ਉਹਨਾਂ ਨੂੰ ਕੋਈ ਲੋੜ ਨਹੀਂ। ਤੁਸੀਂ ਉਹਨਾਂ ਦਾ ਐਡਰੈਸ ਲੈ ਕੇ ਮੇਰੇ ਤੋਂ ਕੈਨੇਡਾ ਵਾਲੀ ਭੈਣ ਤੋਂ ਕੱਪੜੇ ਸਿਲਾਈ ਕਰਵਾ ਸਕਦੇ ਹੋ, ਕਿਸੇ ਤਰ੍ਹਾਂ ਦੇ ਵੀ ਮਰਜ਼ੀ, ਹਨਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ, ਉਹ ਕੱਲੀ ਸਲਵਾਰ ਦਾ। ਕੱਲ ਆਪਾਂ ਇਹਦੀ ਸ਼ਰਟ ਦੀ, ਕਮੀਜ਼ ਦੀ ਵੀਡੀਓ ਪਾਤੀ ਸੀਗੀ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਵੀ ਕੱਪੜਾ ਆਪਣੇ ਕੋਲੇ ਹੈ ਕਿੰਨਾ ਗਾ। ਆਹ ਦੇਖੋ, ਕੱਪੜੇ ਨੂੰ ਆਪਾਂ ਪਹਿਲਾਂ ਮਿਣਨਾ ਵੀ ਕਿੰਨਾ ਗਾ। ਆਪਣੇ ਕੋਲ 2.5 ਮੀਟਰ ਕੱਪੜਾ, 125 ਤੇ 2.5 ਮੀਟਰ ਹੋ ਜਾਂਦਾ। ਦੇਖੋ, ਕਈ ਵਾਰੀ ਕਈ ਭੈਣਾਂ ਬਿਲਕੁਲ ਨਵੀਆਂ ਨਾ ਆਪਣੇ ਕੋਲੇ, ਸਾਰਿਆਂ ਨੂੰ ਫਿਰ ਆਪਾਂ ਨਾਲ ਲੈ ਕੇ ਜਾਣਾ। ਦੋ ਲੜ ਆ ਮੇਰੇ ਕੋਲੇ, ਇਧਰੋਂ ਕੁੰਡਾ ਬੰਦ ਆ, ਇੱਥੇ ਮੀਟਰ ਬਣ ਗਿਆ 3900 ਤੇ 39 ਇੰਚ ਤੇ 100 ਪੁਆਇੰਟ ਤੇ ਮੀਟਰ ਬਣ ਗਿਆ 125 ਤੇ 125 ਤੇ 125, 250, ਯਾਨੀ ਕਿ ਟੋਟਲ ਕੱਪੜਾ ਕਿੰਨਾ ਹੋ ਗਿਆ? 2.5 ਮੀਟਰ। ਤੇ ਹੁਣ ਮੈਂ ਤੁਹਾਨੂੰ ਇਹਨਾਂ ਦਾ ਨਾਪ ਦੱਸ ਦਿੰਦਾ ਇੱਕ ਵਾਰੀ ਕਿੰਨਾ। ਜਿਹੜਾ ਮੈਂ ਨਾਪ ਲਿਖਿਆ ਹੁੰਦਾ ਆਹ ਵਾਲਾ ਹਨਾ, ਇਹ ਸਾਰਾ ਨਾਪ ਤਿਆਰ ਹੁੰਦਾ ਸਣੇ ਬੈਲਟ ਦੇ। 35.5 ਲੰਬਾਈ ਆ ਸਲਵਾਰ ਦੀ ਤਿਆਰ। ਜਿਹੜੀ ਬੈਲਟ ਹੈਗੀ ਆ, ਉਹ ਹੈਗੀ 22.5 ਇੰਚ। ਮੂਹਰੀ ਜਾਂ ਪਹੁੰਚਾ ਆਪਾਂ ਕਹਿੰਦੇ ਉਹ 12 ਇੰਚ ਤਿਆਰ ਆ, ਯਾਨੀ ਕਿ ਇੱਕ ਸਾਈਡ 6 ਇੰਚ। ਤੇ ਚੌੜੇ ਕਿੰਨੇ ਆ ਪਹੁੰਚੇ? 2 ਇੰਚ ਚੌੜੇ ਆ। ਤਾਂ ਆਜੋ ਆਪਾਂ ਸਲਵਾਰ ਦੇਖਾਂਗੇ ਵੀ ਇਹਨੂੰ ਕਿਹੜੀ ਕਾਟ ਕੱਟੀ ਜਾਵੇ ਹਨਾ। ਸਭ ਤੋਂ ਪਹਿਲਾਂ ਆਪਾਂ ਵਿਉਂਤਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਟਾਂਗੇ। ਜਿਹੜੀ ਵੀ ਕਾਟ ਆਪਾਂ ਨੂੰ ਠੀਕ ਲੱਗੀ, ਉਹੀ ਕਾਟ ਆਪਾਂ ਕੱਟਾਂਗੇ। ਆਪਾਂ ਇੱਕ ਇਹਦੇ ਵਿੱਚੋਂ ਪਾਈਪਿੰਗ ਵੀ ਕੱਢਣੀ ਆ ਕੁੜਤੀ ਦੇ ਚਾਕਾਂ ਤੇ ਤੇ ਬਾਹਾਂ ਤੇ ਲਾਉਣ ਨੂੰ, ਫਿਰ ਆਪਾਂ ਉਸ ਹਿਸਾਬ ਦੇ ਨਾਲ ਹੀ ਕੱਟਾਂਗੇ ਸੂਟ ਨੂੰ। ਠੀਕ ਆ ਜੀ।
ਪਹਿਲਾਂ ਆਪਾਂ ਇਹਨੂੰ ਆਹ ਵਾਲੀ ਕਾਟ ਵੇਖਦੇ ਹਾਂ ਕੱਟ ਕੇ, ਜੇ ਪੂਰਾ ਆਉਂਦਾ ਹੋਇਆ ਤਾਂ ਕੱਟਾਂਗੇ ਇਹਨੂੰ ਇਸ ਤਰ੍ਹਾਂ। ਇਹ 3 ਮੀਟਰ ਵਾਲੀ ਕਾਟ ਆ ਜਿਹੜੀ ਹੁਣ ਆਪਾਂ ਕੱਟ ਰਹੇ ਹਾਂ, ਚੈੱਕ ਕਰ ਰਹੇ ਹਾਂ, ਆਪਾਂ ਕੱਟਦੇ ਨਹੀਂ ਜੀ, ਪਤਾ ਲੱਗ ਜੇ ਆਪਾਂ ਨੂੰ ਵੀ ਕੀ ਕੁਛ ਆਪਣੇ ਕੋਲ ਪਿੱਛੇ ਬਚਦਾ ਹਨਾ। ਸਭ ਤੋਂ ਪਹਿਲਾਂ ਆਪਾਂ ਨੇ 6 ਇੰਚ ਕੱਢਣਾ ਫੀਤਾ ਉੱਪਰ, ਇਹ ਆ ਲਓ ਬੈਲਟ ਦਾ। ਸਲਵਾਰ ਦੀ ਲੰਬਾਈ ਹੈਗੀ 35.25, ਆਪਾਂ ਲਾਵਾਂਗੇ 38.25, 38.5 ਦੇ ਨਿਸ਼ਾਨ। ਹਜੇ ਕੁਛ ਨਹੀਂ ਕਰਨਾ, ਆਪਾਂ ਚੈੱਕ ਕਰ ਰਹੇ ਹਾਂ ਵੀ ਕਿੰਨਾ ਬਣਦਾ, ਕੀ ਬਣੂਗਾ ਹਨਾ। ਆਹ ਕੱਪੜਾ ਦੂਹਰਾ ਕਰਕੇ ਦੇਖ ਲਿਆ ਕਰੋ ਐਵੇਂ। ਠੀਕ ਆ, 6 ਇੰਚ ਫੀਤਾ ਦੁਬਾਰੇ ਕੱਢਾਂਗੇ ਉੱਪਰ, ਇਹ ਇੱਥੋਂ, ਇਹ ਆ ਲਓ, ਠੀਕ ਆ। ਸਲਵਾਰ ਦੀ ਲੰਬਾਈ ਹੈਗੀ 35 ਤੇ 3 38, ਯਾਨੀ ਕਿ ਜੇ ਆਪਾਂ ਬੈਕ ਚੱਕਣੀ ਆ ਤੇ ਫਿਰ ਆਪਣੀ ਇਹ ਸਲਵਾਰ ਚੱਕੀ ਨਹੀਂ ਜਾਣੀ ਬੈਕ ਤੋਂ, ਊਂ ਸਲਵਾਰ ਬਣ ਜੂਗੀ ਪੂਰੀ ਸੂਰੀ ਜੀ। ਤੇ ਆਪਾਂ ਇਹਨੂੰ ਸਲਵਾਰ, ਚਲੋ ਬੈਕ ਆਪਾਂ ਇਹਦੀ ਚੱਕਣ ਨੂੰ ਦੇਖਦੇ ਹਾਂ ਇਸ ਲੋਟ। ਮੂਹਰੀ 12 ਇਸ ਭੈਣ ਦੀ। ਚਲੋ ਆਪਾਂ ਸਲਵਾਰ ਬੈਕ ਤੋਂ ਚੱਕਾਂਗੇ, ਆਪਾਂ ਇਹਨੂੰ ਦੂਸਰੀ ਕਾਟ ਕੱਟਾਂਗੇ 2.5 ਮੀਟਰ ਵਾਲੀ। ਸਾਰਾ ਕੱਪੜਾ ਦੂਹਰਾ ਕਰ ਲੈਂਦੇ ਆਪਾਂ ਇੱਕ ਵਾਰੀ ਇਸ ਤਰ੍ਹਾਂ। ਹਾਂ, ਪੂਰਾ ਧਿਆਨ ਦੇ ਨਾਲ ਵੀਡੀਓ ਦੇਖਿਆ ਕਰੋ, ਫਿਰ ਕੱਟਿਆ ਕਰੋ। ਜੇ ਕਿਸੇ ਭੈਣ ਨੂੰ ਹਜੇ ਤੱਕ ਨਹੀਂ ਸਮਝ ਆਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਬਾਈ ਬਾਕੀ ਸਾਰਾ ਸਮਝ ਆ ਗਿਆ, ਜਿਹੜਾ ਤੁਸੀਂ ਬੈਲਟ ਦਾ 6 ਇੰਚ ਉੱਪਰ ਕੱਢਦੇ ਉਹਦੀ ਸਮਝ ਨਹੀਂ ਆਈ ਹਨਾ, ਜਾਂ ਬੋਲ ਕੇ ਭੇਜ ਦਿਆ ਕਰੋ WhatsApp ਤੇ। ਜਿਹੜੀਆਂ ਭੈਣਾਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ YouTube ਵਾਲੇ ਚੈਨਲ ਤੇ ਹਨਾ, ਉਹ WhatsApp ਤੇ ਮੈਨੂੰ ਬੋਲ ਕੇ ਭੇਜ ਦਿਆ ਕਰੋ ਵੀ ਹਾਂ ਬਈ ਸਾਨੂੰ ਆਹ ਚੀਜ਼ ਦਾ ਪਤਾ ਲੱਗ ਰਿਹਾ, ਇਹਦਾ ਨਹੀਂ ਪਤਾ ਲੱਗ ਰਿਹਾ। ਕੰਨੀ ਆਪਾਂ ਕੱਢਾਂਗੇ ਇਹਦੀ, ਤੇ ਜਿਹੜੀ ਮੂਹਰੀ ਆ ਪਹੁੰਚਾ ਉਹ ਚੌੜਾ ਹੈਗਾ 12 ਇੰਚ, ਆਪਾਂ ਇੱਥੋਂ ਰੱਖਾਂਗੇ 10 ਇੰਚ। ਇਹ ਲਾਜ਼ਮੀ ਧਿਆਨ ਰੱਖਿਓ, 2 ਇੰਚ ਘੱਟ ਪਾਇਆ ਕਰੋ ਉਧਰੋਂ। ਆ ਲਓ 10, ਇੱਥੋਂ ਵੀ ਆਪਾਂ ਰੱਖਾਂਗੇ 10, ਕੰਨੀ ਛੱਡ ਕੇ ਇੱਥੋਂ ਵੀ 10, ਸਾਰਾ ਆਪਾਂ 10-10 ਦਾ ਪੀਸ ਲਾ ਲੈਣਾ ਇਸ ਤਰ੍ਹਾਂ, ਠੀਕ ਆ। ਫੱਟੇ ਕੱਟਾਂਗੇ ਪਹਿਲਾਂ ਆਪਾਂ ਕੰਨੀ ਕੱਢ ਕੇ। ਕੰਨੀ ਹਮੇਸ਼ਾ ਹੀ ਆਪਾਂ ਕੱਢਦੇ ਹੁੰਦੇ ਹਾਂ, ਤੁਹਾਨੂੰ ਪਤਾ ਹੀ ਆ ਹਨਾ, ਭਾਵੇਂ ਖਿੱਚ ਮਾਰੇ ਭਾਵੇਂ ਨਾ ਮਾਰੇ, ਮੇਰਾ ਸੁਭਾਅ ਵੀ ਕੰਨੀ ਆਪਾਂ ਕੱਢਣੀ ਕੱਢਣੀ ਹੈ। ਇਹ ਕਈ ਵਾਰੀ ਪ੍ਰੈਸ ਮਾਰਨ ਨਾਲ ਬਾਅਦ ਸੁੰਗੜਨ ਲੱਗ ਜਾਂਦੀ ਜਾਂ ਹੋਰ ਦਿੱਕਤ ਆ ਜੀ, ਫਿਰ ਔਖਾ ਹੋ ਜਾਂਦਾ। ਹੁਣ ਆਪਾਂ ਜਿੰਨੀ ਆਪਣੀ ਲੰਬਾਈ ਹੈ ਸਲਵਾਰ ਦੀ, ਆਪਾਂ ਉਦੋਂ ਹਲਕਾ ਜਿਹਾ ਵੱਧ ਰੱਖਦੇ ਹੁੰਦੇ ਆ ਵੀ ਮੂਹਰੋਂ ਚੱਕਣ ਵਾਸਤੇ। ਆ ਲਓ 6 ਇੰਚ ਫੀਤਾ ਆਪਾਂ ਕੱਢਤਾ ਬੈਲਟ ਦਾ ਉੱਪਰ, ਠੀਕ ਆ। ਲੰਬਾਈ ਕਿੰਨੀ ਹੈ ਸਲਵਾਰ ਦੀ? 35.25, ਤੇ ਆਪਾਂ 3 ਇੰਚ ਵੱਧ ਰੱਖੇ 38.25, ਟੋਟਲ ਰੱਖ ਰਿਹਾ 39, ਯਾਨੀ ਕਿ ਥੋੜੀ ਜਿਹੀ ਸਲਵਾਰ ਨੂੰ ਆਪਾਂ ਚੱਕਾਂਗੇ ਮੂਹਰਲੀ ਸਾਈਡ ਤੋਂ, ਤਾਂ ਕਿ ਅਗਲੇ ਪਾਸੇ ਨੂੰ ਸਲਵਾਰ ਡਿੱਗੇ ਨਾ। ਇੱਕ ਪੀਸ ਆਪਣੇ ਕੋਲੇ ਆਹ ਬਚ ਗਿਆ, ਇਹਨੂੰ ਸਾਈਡ ਤੇ ਰੱਖ ਲੈਂਦੇ ਆਪਾਂ। ਕੰਨੀ ਕੱਢ ਦਈਏ ਪਹਿਲਾਂ ਆਪਾਂ ਇਹਦੀ। ਆਹ ਹਰ ਇੱਕ ਚੀਜ਼ ਜਦੋਂ ਗਾਹਕ ਦੱਸ ਕੇ ਆਉਂਦਾ ਹੁੰਦਾ ਨਾ, ਕੱਲੀ ਕੱਲੀ ਚੀਜ਼ ਨੋਟ ਕਰ ਲਿਆ ਕਰੋ ਵੀ ਉਹਨੇ ਪਾਈਪਿੰਗ ਕਿਹਾ ਸੀ ਜਾਂ ਗਲਾ ਚੌਰਸ ਕਿਹਾ ਸੀ ਜਾਂ ਗੋਲ ਕਿਹਾ ਸੀ। ਹਰ ਇੱਕ ਚੀਜ਼ ਨੋਟ ਕਰਕੇ ਰੱਖਿਆ ਕਰੋ, ਨਾਲ ਉਹਨਾਂ ਟੈਲੀਫੋਨ ਨੰਬਰ ਵੀ ਲਿਆ ਕਰੋ। ਇਹ ਚੀਜ਼ਾਂ ਹੁੰਦੀਆਂ ਜ਼ਰੂਰੀ। ਹਲੋ, ਹੁਣ ਆਪਣੇ ਫੱਟੇ ਕੱਟੇ ਗਏ, ਆਪਾਂ ਸੱਚ ਉਹ ਚੱਕ ਲਈਏ ਹਨਾ ਮੂਹਰੋਂ, ਫਿਰ ਬਾਅਦ ਚ ਭੁੱਲ ਜਾਵਾਂਗੇ। ਇਹ ਇਸ ਤਰ੍ਹਾਂ ਵੀ ਸਲਵਾਰ ਮੂਹਰ ਨੂੰ ਨਾ ਡਿੱਗੇ, ਆਪਾਂ ਤਾਂ ਚੱਕਦੇ ਹੁੰਦੇ ਇੱਥੋਂ ਐਵੇਂ। ਲਓ ਜੀ, ਸਲਵਾਰ ਆਪਾਂ ਇੱਥੋਂ 6 ਇੰਚ ਕੱਢਾਂਗੇ। ਬੈਲਟ ਦਾ ਫੀਤਾ ਆ ਕੱਢ ਲਿਆ। ਸਲਵਾਰ ਦੀ ਲੰਬਾਈ ਹੈਗੀ ਆ 35.25, ਆਪਾਂ ਲਾਵਾਂਗੇ 38.25 ਤੇ ਨਿਸ਼ਾਨ ਇੱਥੋਂ, ਠੀਕ ਆ। ਹਲਕੀ ਜਿਹੀ ਸ਼ੇਪ ਦੇਵਾਂਗੇ ਇੱਥੋਂ, ਬਸ ਇੱਥੇ ਜਾ ਕੇ ਜਿਹੜੀ ਖਤਮ ਹੋ ਜਾਏ। ਤੇ ਇੱਧਰ ਟੱਕ ਲਾ ਲਿਆ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਆਹ ਆਪਣਾ ਪੌਂਚਿਆਂ ਵਾਲਾ ਪਾਸਾ। ਇਹ ਆਪਣਾ ਪੂਰਾ ਕੰਪਲੀਟ ਆ। ਹੁਣ ਕੱਟੇ ਗਏ ਫੱਟੇ, ਸਾਈਡ ਤੇ ਰੱਖਤੇ। ਹੁਣ ਆਪਾਂ ਇਸ ਕੱਪੜੇ ਦੇ ਵਿੱਚੋਂ ਕੱਢਣੀ ਸਲਵਾਰ ਤੇ ਬਾਕੀ ਪੀਸ ਨੂੰ ਕੱਢਦੇ ਸਾਈਡ ਤੇ, ਜਿੰਨਾ ਆਪਾਂ ਨੂੰ ਲੋੜ ਮੁਤਾਬਕ ਰੱਖ ਕੇ। ਇਸ ਤਰ੍ਹਾਂ ਖੋਲ ਲਓ। ਬੈਲਟ ਦਾ ਆਪਾਂ ਇੱਕ ਪੀਸ ਲਾ ਲੈਂਦੇ ਹਾਂ ਤੇ ਉਹ 'ਚ ਫਿਰ ਨਾ ਆਪਾਂ ਨੂੰ ਰੇਵ ਲੀਰ ਦੀ ਲੋੜ ਪਊਗੀ, ਤੇ ਉਧਰੋਂ ਰੇਵ ਲੀਰ ਆਪਾਂ ਇਕੱਠੀ ਲਾਉਣ ਵਾਸਤੇ ਕੱਪੜਾ ਸਾਰਾ ਉਧਰ ਹੀ ਭੇਜ ਰਹੇ ਹਾਂ ਸਲਵਾਰ ਕੰਨੀ। ਇੱਥੋਂ ਆਪਾਂ ਇੱਕ ਵਾਰੀ 6.25 ਇੰਚ, 6.5 ਇੰਚ ਪੀਸ ਚੌੜਾ ਲਾ ਲਾਂਗੇ ਬੈਲਟ ਵਾਸਤੇ। ਆਹ ਸਕੇਲ ਫੱਟੀ ਦੇ ਨਾਲ ਨਾ ਮੈਂ ਨਿਸ਼ਾਨ ਲਾ ਲੈਂਦਾ ਤਾਂ ਕਿ ਮਾੜਾ ਮੋਟਾ ਵੀ ਕਾਂਚ ਨਾ ਆਵੇ। ਹਲਕਾ ਜਿਹਾ ਵੱਧ ਲਾ ਰਿਹਾ। ਇੱਕ ਪੀਸ ਬੈਲਟ ਦਾ ਆਹ ਹੋ ਜਾਊਗਾ, ਇੱਕ ਪੀਸ ਆਪਣੇ ਕੋਲ ਇੱਕ ਉਹ ਹੋ ਜਾਊਗਾ। ਆਹ ਲਓ, ਠੀਕ ਆ। ਹੁਣ ਆਪਾਂ ਸਾਰੇ ਕੱਪੜੇ ਦੀ ਸਲਵਾਰ ਕੱਟਾਂਗੇ। ਰੇਵ ਲੀਰ ਲਾਉਣ ਵਾਸਤੇ ਆਪਾਂ ਸਾਰਾ ਕੱਪੜਾ ਇਕੱਠਾ ਕੱਟ ਲਿਆ ਇਧਰੋਂ, ਨਹੀਂ ਆਪਾਂ ਕੱਪੜਾ ਬਚਾਉਣ ਨੂੰ ਉਧਰ ਬਚਾ ਲੈਂਦੇ ਨਾਲ ਨੂੰ ਆਪਾਂ ਉਹਨੂੰ। ਇਸ ਤਰ੍ਹਾਂ ਕੱਪੜੇ ਨੂੰ ਸਾਰੇ ਨੂੰ ਆਪਾਂ ਦੂਹਰਾ ਕਰ ਲਾਂਗੇ, ਠੀਕ ਆ। ਸਲਵਾਰ ਦੀ ਜਿਹੜੀ ਲੰਬਾਈ ਹੈਗੀ ਆ ਉਹ 35.25 ਇੰਚ ਤਿਆਰ ਆ ਸਣੇ ਬੈਲਟ ਦੇ। ਇਹ ਚੀਜ਼ ਯਾਦ ਰੱਖਣਾ ਤੁਸੀਂ। ਕਈ ਵਾਰੀ ਭੁਲੇਖਾ ਲੱਗ ਜਾਂਦਾ ਕਿਸੇ ਭੈਣ ਨੂੰ ਨਾ ਵੀ ਬੈਲਟ ਤੋਂ ਬਿਨਾਂ ਹੋਊਗੀ ਜਾਂ ਹੋਰ, ਤਾਂ ਕਰਕੇ ਮੈਂ ਵਾਰੀ ਵਾਰੀ ਦੱਸਦਾ, 35.25 ਜਿਹੜੀ ਉਹ ਸਲਵਾਰ ਸਣੇ ਬੈਲਟ ਸਾਰਾ ਕੁਝ ਤਿਆਰ ਆ। ਹਲੋ, ਹੁਣ ਆਪਾਂ ਫੀਤਾ ਦੁਬਾਰੇ ਫਿਰ 6 ਇੰਚ ਕੱਢਾਂਗੇ ਇਧਰਲੀ ਸਾਈਡ। ਸਲਵਾਰ ਆਪਾਂ ਸਟਰੇਟ ਹੀ ਰੱਖਣੀ, ਜ਼ਿਆਦਾ ਭਾਰੀ ਨਹੀਂ ਕਰਦੇ। 35, 35.25, ਤਿੰਨ 38.5 ਬਣਦਾ ਗਾ। ਇੱਥੇ ਆਪਣਾ ਤਿਆਰ ਚਾਹੀਦਾ। ਆਪਾਂ ਇਹਨੂੰ 1.5 ਇੰਚ ਹੀ ਚੱਕਾਂਗੇ, ਬਾਹਲੀ ਨਹੀਂ ਚੱਕਦੇ, ਤਾਂ ਕਿ ਆਪਾਂ ਨੂੰ ਰੇਵ ਲੀਰ ਵੀ ਚਾਹੀਦੀ ਉਧਰੋਂ। ਆਹ ਲਓ, ਆਹ ਆਪਾਂ 2 ਇੰਚ ਪਾਤਾ ਇਧਰੋਂ, ਕਿਉਂਕਿ ਉਹ ਆਪਣੀ ਮੂਹਰੀ ਦਾ 12, ਆਪਾਂ ਪਾਏ ਸੀ ਫੱਟੇ ਚੌੜੇ 10, 2 ਇੰਚ ਉਹ ਘੱਟ ਆ, 2 ਇੰਚ ਸਲਾਈਆਂ, ਟੋਟਲ ਹੋ ਗਏ 4। 2 ਇੰਚ ਇਧਰੋਂ ਪਾ ਲਿਆ ਆਪਾਂ, 2 ਇੰਚ ਹੀ ਉਧਰੋਂ ਪਾਵਾਂਗੇ। ਲਓ ਜੀ, ਕੰਨੀ ਆਪਾਂ ਇਧਰੋਂ ਲਾਹੀ ਦਿੱਤੀ ਸੀਗੀ, ਤੁਹਾਨੂੰ ਪਤਾ ਹੀ ਆ, ਠੀਕ ਆ। ਹੁਣ ਪਾਸੇ ਨੂੰ ਆਪਾਂ ਇਧਰੋਂ ਐਂ ਘੁਮਾ ਲਾਂਗੇ, ਇਧਰੋਂ ਕੰਨੀ ਕੱਟ ਕੇ ਫਿਰ ਸ਼ੁਰੂ ਕਰਾਂਗੇ ਆਪਾਂ ਕੰਮ।
ਪ੍ਰੈਸ ਆਪਣੇ ਕੋਲੇ ਗਰਮ ਹੈਗੀ ਆ, ਜੇ ਲੋੜ ਪਈ ਆਪਾਂ ਪਹਿਲਾਂ ਮਾਰ ਕੇ ਫਿਰ ਕੱਟਾਂ। ਪਹਿਲਾਂ ਮੈਂ ਇੱਕ ਵਾਰੀ ਕੱਪੜੇ ਤੇ ਸਾਰੇ ਤੇ ਪ੍ਰੈਸ ਮਾਰ ਲਈ ਸੀ। ਇਸ ਤਰ੍ਹਾਂ ਕਰੀਬ ਪਾ ਲਿਆ ਕਰੋ, ਵਧੀਆ ਸੌਖਾ ਹੋ ਜਾਂਦਾ ਹਨਾ। ਹੁਣ ਆਪਾਂ ਇਹਦੀ ਕੰਨੀ ਕੱਢਾਂਗੇ ਪਹਿਲਾਂ। ਕੰਨੀ ਤਾਂ ਤੁਸੀਂ ਨਾ ਕੱਢ ਹੀ ਦਿਆ ਕਰੋ। ਕਈ ਵਾਰੀ ਆਪਾਂ ਨੂੰ ਐ ਹੁੰਦਾ ਵੀ ਟੱਕ ਲਾ ਕੇ ਸਰ ਜੂਗਾ, ਟੱਕ ਲਾਉਣ ਨਾਲ ਨਾ ਗੱਲ ਨਹੀਂ ਬਣਦੀ ਉਹ ਭੈਣੋ, ਕੰਨੀ ਤਾਂ ਕਰਕੇ ਕੱਢ ਦਿਆ ਕਰੋ। ਆ ਲਓ, ਠੀਕ ਆ। ਹੁਣ ਆਪਣਾ ਜਿਹੜਾ ਮਨ 'ਚ ਡਰ ਜਾ ਹੋਊਗਾ, ਖਿੱਚ ਮਾਰੂ ਕਿ ਨਾ ਮਾਰੂ, ਉਹ ਖਤਮ ਹੀ ਕਰ ਦਿਆ ਕਰੋ। ਹੁਣ ਆਪਾਂ ਕੱਢਾਂਗੇ 6 ਇੰਚ ਫੀਤਾ ਉੱਪਰ, 35.25 ਤੇ 3 38.25। ਹਾਂ, ਠੀਕ ਆ। 1.75, 2 ਇੰਚ ਵੱਧ ਰੱਖਿਆ ਆਪਾਂ, ਇੱਥੋਂ ਰੱਖਾਂਗੇ ਆਪਾਂ 2 ਇੰਚ। ਲਓ ਜੀ, ਜਮਾਂ ਸੌਖਾ ਤਰੀਕਾ ਜੀ, ਫਿਰ ਵੀ ਨਾ ਸਮਝ ਆਈ ਕੋਈ ਸੰਗਣ ਦੀ ਗੱਲ ਨਹੀਂ, WhatsApp ਤੇ ਜਾ ਕੇ ਪੁੱਛ ਸਕਦੇ ਹੋ, YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਭੈਣੋ, ਤਾਂ ਕਿ ਅੱਗੇ ਅੱਗੇ ਦੂਸਰੀਆਂ ਭੈਣਾਂ ਦਾ ਫਾਇਦਾ ਹੋ ਸਕੇ ਨਾ, ਜਿੰਨਾ ਵੀ ਹੋ ਸਕਦਾ। ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਅੱਗੇ ਅੱਗੇ ਜ਼ਰੂਰ ਸਿਖਾਇਆ ਕਰੋ ਬਿਨਾਂ ਪੈਸੇ ਲੈਣ ਤੋਂ ਹਨਾ, ਬਿਲਕੁਲ ਫ੍ਰੀ ਸੇਵਾ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਇੱਕ ਇੱਕ ਦੋ ਦੋ ਭੈਣਾਂ ਨੂੰ ਸਾਲ ਦੇ ਵਿੱਚ ਕੰਮ ਸਿਖਾਉਣ ਦੀ। ਆਹ ਲਓ, ਆਪਾਂ ਇੱਥੋਂ ਇਸ ਤਰ੍ਹਾਂ ਹੱਥ ਰੱਖਣਾ ਨੀਚੇ, ਹੌਲੀ ਹੌਲੀ ਕੱਟ ਦੇਣਾ। ਲਓ ਜੀ, ਜੇ ਤੁਹਾਡੇ ਐਂ ਲੱਗਦਾ ਵੀ ਕੱਪੜਾ ਤਿਲਕਦਾ, ਇੱਥੇ ਆ ਇਕੱਠੇ ਕਰਕੇ ਲੜ ਚਾਰੇ ਸੂਈ ਲਾ ਲਿਆ ਕਰੋ, ਜਿਵੇਂ ਆਪਾਂ ਕੱਲ ਸਲਵਾਰ ਇੱਕ ਕੱਟੀ ਸੀ, ਇਹ ਕੱਪੜਾ ਤਾਂ ਤਿਲਕਦਾ ਨਹੀਂ ਵੈਸੇ। ਇਹ ਆ ਚਾਰੇ ਲੜ ਆਪਾਂ ਸੈੱਟ ਕਰ ਲੈਣਾ। ਹੁਣ ਆਪਾਂ ਦੇਖਾਂਗੇ ਵੀ ਕਿੰਨੀ ਕੁ ਸਲਵਾਰ ਦਾ ਘੇਰ ਕਰਨਾ, ਕਿਉਂਕਿ ਬਾਹਲੀ ਭਾਰੀ ਸਲਵਾਰ ਤਾਂ ਆਪਾਂ ਕਰਨੀ ਨਹੀਂ। ਆਪਾਂ ਨੂੰ ਇੱਥੋਂ ਰੇਬ ਲੀਰਾਂ ਚਾਹੀਦੀ ਸਭ ਤੋਂ ਜ਼ਰੂਰੀ, ਉਹਨਾਂ ਦੀ ਆਪਾਂ ਪਾਈਪਿੰਗ ਕੱਢਣੀ ਹੈ। ਆਪਾਂ ਫੱਟੇ ਪਾਏ ਸੀ ਚੌੜੇ 10 10 10 ਕਿੰਨਾ ਹੁੰਦਾ 5 ਇੰਚ। ਚਲੋ ਇੱਥੋਂ ਸਲਵਾਰ ਰੱਖਾਂਗੇ ਆਪਾਂ 32.5 ਇੰਚ, 65 ਇੰਚ ਘੇਰ ਪਾਤਾ ਤੇ ਇੱਥੋਂ ਰੱਖਣਾ ਆਪਾਂ ਨੇ 10 ਇੰਚ। ਆਹ ਚੀਜ਼ ਇੱਕ ਬੇਬੇ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਤੁਸੀਂ ਝੋਲੀ ਕਿੰਨੀ ਰੱਖਦੇ ਹੋ? ਤਾਂ ਝੋਲੀ ਸਾਰਿਆਂ ਦੀ ਅਲੱਗ-ਅਲੱਗ ਹੁੰਦੀ ਹੈ। ਜਿਵੇਂ ਹੁਣ ਇਹ ਭੈਣ ਠੀਕ ਆ, ਨਾ ਬਾਹਲੀ ਭਾਰੀ ਆ ਨਾ ਪਤਲੀ ਆ, ਇਹਨਾਂ ਨੂੰ ਜਿਹੜੀ ਝੋਲੀ ਮੈਂ ਪਾਈ ਹੈ 10 ਇੰਚ ਆ। ਜੇ ਇਹ ਕੋਈ ਮੇਰੀ ਮਾਤਾ ਦੀ ਉਮਰ ਦੀ ਹੁੰਦੀ ਫਿਰ ਆਪਾਂ ਉਹਨੂੰ ਝੋਲੀ ਪਾਉਂਦੇ 10.5, ਜੇ ਕੱਦ ਲੰਮਾ ਹੁੰਦਾ ਫਿਰ ਆਪਾਂ ਕਈ ਵਾਰੀ 11 ਵੀ ਕਰਨੀ ਪੈਂਦੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਾਂ ਨਾ ਇੱਥੋਂ ਪਾਈਪਿੰਗ ਕੱਢਣੀ ਹੈ, ਉਹਦੇ ਵਾਸਤੇ ਆਪਾਂ ਵਧੀਆ ਸ਼ੌਂਕ ਨਾਲ ਨਿਸ਼ਾਨ ਲਾ ਕੇ ਫਿਰ ਤਾਂ ਕਿ ਪਾਈਪਿੰਗ ਵੀ ਆਪਣੀ ਘਟੇ ਨਾ, ਐਵੇਂ ਨਿਸ਼ਾਨ ਲਾ ਲਿਆ ਕਰੋ ਸਕੇਲ ਲਾ ਕੇ ਅਸਤ, ਠੀਕ ਆ। ਸਾਰੇ ਤੇ ਚੰਗੀ ਤਰ੍ਹਾਂ ਨਿਸ਼ਾਨ ਲਾ ਕੇ ਫਿਰ ਆਪਾਂ ਕੱਟਣਾ ਸ਼ੁਰੂ ਕਰਾਂਗੇ। 1 2 3 4, ਸਹੀ ਆ।
ਚਾਰੇ ਲੜ। ਸਲਵਾਰ ਤੁਸੀਂ ਗਾਹਕ ਨੂੰ ਪੁੱਛ ਲਿਆ ਕਰੋ ਵੀ ਭਾਰੀ ਕਰਨੀ ਆ ਜਾਂ ਹੌਲੀ ਕਰਨੀ ਆ ਜਾਂ ਸਟ੍ਰੇਟ ਕਰਨੀ ਆ, ਹਨਾ। ਹਲੋ, ਚਾਰੇ ਲੜ ਆਪਾਂ ਖਿੱਚ ਲਏ। ਪਰ ਜਮਾਂ ਇੱਥੇ ਆ ਕੇ ਆਪਾਂ ਇਧਰੋਂ ਲੜ ਇੱਕੋ ਜਿਹੇ ਕਰਕੇ ਉੱਥੇ ਕੱਢ ਦਿਆਂਗੇ। ਇਹ ਆਪਣੀ ਚਾਰੇ ਲੀਰਾਂ ਰੇਬ ਕੰਮ ਆ ਜਾਣਗੀਆਂ, ਬਾਹਾਂ ਤੇ ਵੀ ਪਾਈਪਿੰਗ ਕੱਢਣੀ ਹੈ ਤੇ ਚਾਕਾਂ ਤੇ ਵੀ ਕੱਢਣੀ ਹੈ। ਲਓ ਜੀ, ਆਹ ਆਪਣੀਆਂ ਲੀਰਾਂ ਹੋ ਗਈਆਂ ਚਾਰੇ। ਇੱਥੋਂ ਆਪਾਂ ਲਾ ਦੇ ਇਹਨੂੰ। ਆਹ ਪੀਸ ਜਿਹੜਾ ਆਪਣਾ ਇਹ ਪਹੁੰਚਣ ਦੇ ਹੇਠਾਂ ਲੱਗ ਜੂ ਜੋੜ ਲੱਗ ਕੇ। ਹੁਣ ਆਪਾਂ ਸਲਵਾਰ ਦੀ ਜਿਹੜੀ ਲੰਬਾਈ ਆ ਉਹ ਰੱਖਾਂਗੇ ਤਿਆਰ, ਕਿੰਨੀ ਰੱਖਣੀ ਆ। ਜੇ ਸਮਝ ਆ ਗਈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ YouTube ਵਾਲੇ ਭੈਣਾਂ ਨੇ। ਜੇ ਸਮਝ ਨਹੀਂ ਆਈ 6 ਇੰਚ ਫੀਤਾ ਕੱਢਣ ਵਾਲੀ ਤਾਂ ਵੀ ਕਮੈਂਟ ਕਰਕੇ ਦੱਸਿਓ, ਤਾਂ ਕਿ ਅਗਲੀ ਵਾਰੀ ਮੈਂ ਹੋਰ ਸੌਖਾ ਤੁਹਾਨੂੰ ਕਰਨ ਦੀ ਕੋਸ਼ਿਸ਼ ਕਰਾਂ। ਆਹ ਦੇਖੋ, ਕੰਮ ਵੈਸੇ ਬਿਲਕੁਲ ਸੌਖਾ। 6 ਇੰਚ ਆਪਾਂ ਕੱਢਤਾ ਤਾਂ ਸਲਵਾਰ ਦੀ ਲੰਬਾਈ ਕਿੰਨੀ ਆ? 35.25। ਆਪਾਂ ਕਿੰਨੀ ਰੱਖਣੀ ਆ? 3 ਇੰਚ ਵੱਧ, 38.25। ਆਹ ਲਓ, 38.25। ਪਹਿਲਾਂ ਆਪਾਂ ਆਹ ਕੱਟ ਦਈਏ, ਫਿਰ ਮੈਂ ਤੁਹਾਨੂੰ ਦੱਸਦਾ ਨਾ। ਇੱਥੋਂ ਆਹ ਪਾਸਾ ਜਿਹੜਾ ਹੁੰਦਾ ਨਾ, ਆਹ ਜਿੱਧਰੋਂ ਮੈਂ ਡਾਊਨ ਕਰਦਾ, ਇਹ ਪਾਸਾ ਇੱਥੇ ਆ ਜਾਂਦਾ। ਤਾਂਹੀਓ ਸਲਵਾਰ ਫਿਰ ਮੂਹਰੋਂ ਡਿੱਗਣੋਂ ਹਟ ਜਾਂਦੀ ਹੈ, ਅੱਡੀਆਂ ਤੇ ਡਿੱਗਦੀ ਹੈ, ਸਹੀ ਆਉਂਦੀ ਹੈ, ਜਾਣੀ ਕਿ ਅੱਡੀਆਂ ਨੰਗੀਆਂ ਨਹੀਂ ਹੁੰਦੀਆਂ। ਆਹ ਲਓ। ਠੀਕ ਹੈ ਜੀ, ਇਸ ਤਰ੍ਹਾਂ ਆ ਕੇ ਇੱਥੋਂ ਤੱਕ ਚੱਕ ਦਿਆ ਕਰੋ ਤਾਂ ਉਹਨੂੰ ਬਿਲਕੁਲ ਪੱਲੇ ਨੂੰ। ਕੋਸ਼ਿਸ਼ ਕਰਿਆ ਕਰੋ ਕੱਪੜੇ ਦੇ ਹਿਸਾਬ ਦੇ ਨਾਲ 2-2.5 ਇੰਚ, ਜਿਵੇਂ ਕਿਸੇ ਮਾਤਾ ਦਾ ਪੇਟ ਜ਼ਿਆਦਾ ਭਾਰਾ, ਫਿਰ ਆਹ ਚੀਜ਼ ਨਾ ਵੱਧ ਚੱਕ ਦਿਆ ਕਰੋ 2.5 2.75 ਇੰਚ ਇੱਥੋਂ, ਕਿਉਂ ਇੱਥੇ ਢਿੱਡ ਤੇ ਤਾਂ ਸਲਵਾਰ ਚੜ੍ਹਦੀ ਨਹੀਂ, ਅੱਡੀਆਂ ਫਿਰ ਨੰਗੀਆਂ ਹੋ ਜਾਂਦੀਆਂ ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਨਾਲ ਨਾਲ। ਲਓ ਜੀ, ਸਾਰੀ ਆਪਣੀ ਸਲਵਾਰ ਕੱਟ ਕੇ ਤਿਆਰ ਹੋ ਗਈ, ਨਾਲ ਕੋਈ ਕਸਟਮਰ ਵੀ ਆ ਗਿਆ। ਤਾਂ ਬਾਕੀ ਆਪਾਂ ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ। ਦਿਓ ਇਜਾਜ਼ਤ ਜੀ, ਧੰਨਵਾਦ।